ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਨਵੀਂ ਅਪਡੇਟ ਨਾਲ। ਸੋ ਦੋ ਤਿੰਨ ਦਿਨਾਂ ਬਾਅਦ ਆਪਾਂ ਜਿਹੜੀ ਅੱਜ ਆਪਾਂ ਵੀਡੀਓ ਅਪਲੋਡ ਕਰ ਰਹੇ ਹਾਂ, ਸੋ ਉਹਦੇ ਲਈ ਮਾਫੀ ਚਾਹਾਂਗੇ। ਸੋ ਜਿਸ ਤਰ੍ਹਾਂ ਕਿ ਦੋਸਤੋ ਆਪਾਂ ਜਾਣਦੇ ਹੋ ਤੁਸੀਂ ਕਿ ਅੱਜ ਸੈਂਤੀ ਜ਼ੀਰੋ ਚਾਰ ਅਧਿਆਪਕ ਕੇਡਰ ਦਾ ਇੱਕ ਵੱਡਾ ਧਰਨਾ ਜਿਹੜਾ ਉਹ ਡੀ ਪੀ ਆਈ ਵਿਖੇ ਲੱਗਾ ਹੋਇਆ ਅਤੇ ਪਿਛਲੇ ਇੱਕ ਸਤੰਬਰ ਤੋਂ ਜਿਹੜੇ ਲਗਾਤਾਰ ਪੱਕਾ ਧਰਨਾ ਵੀ ਲਗਾਇਆ ਹੋਇਆ, ਪਰ ਅੱਜ ਉਸ ਧਰਨੇ ਦਾ ਕੁਛ ਜਿਹੜਾ ਮੁੱਲ ਉਹ ਪਿਆ। ਫਿਲਹਾਲ ਜਿਹੜਾ ਆਖਰੀ ਮੀਟਿੰਗ ਤੋਂ ਬਾਅਦ ਫੈਸਲਾ ਆਉਣਾ ਉਹ ਅਜੇ ਪੈਂਡਿੰਗ ਹੈ, ਪਰ ਫਿਲਹਾਲ ਇੱਕ ਪੱਤਰ ਜਿਹੜਾ ਜਾਰੀ ਹੋਇਆ ਹੈ, ਜੋ ਕਿ ਕਹਿ ਸਕਦੇ ਹਾਂ ਕਿ ਇੱਕ ਖੁਸ਼ਖਬਰੀ ਵਾਲੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, ਖਾਸ ਕਰ ਇਮਰਾਨ ਹੁਸੈਨ ਦੇ ਕੇਸ ਦੇ ਜਿੰਨੇ ਵੀ ਪਟੀਸ਼ਨਸ ਨੇ ਉਹਨਾਂ ਵਾਸਤੇ। ਤੁਸੀਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਅਠਾਰਾਂ ਤਰੀਕ ਨੂੰ ਪੱਤਰ ਜਾਰੀ ਹੋ ਚੁੱਕਿਆ ਸੀ ਦੋ ਵੀਹ ਵਾਲਾ, ਕਿ ਜਿਹਦੇ ਵਿੱਚ ਇਹ ਲਿਖਿਆ ਗਿਆ ਸੀ ਕਿ ਜੋ ਪਹਿਲਾਂ ਪਟੀਸ਼ਨਰਸ ਨੇ ਉਹਨਾਂ ਨੂੰ ਜਿਹੜੀ ਤਨਖਾਹ ਦਿੱਤੀ ਗਈ ਹੈ ਉਹ ਪੰਜਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਬਣਾਈ ਜਾਵੇ, ਜੋ ਕਿ ਸੌਰਭ ਸ਼ਰਮਾ ਨਾਲ ਮੇਲ ਖਾਂਦੇ ਸੀ। ਪਰ ਉਸ ਪੱਤਰ ਨੂੰ ਜਦੋਂ ਦੁਬਾਰਾ ਜਾਂਚ ਪੜਤਾਲ ਕੀਤੀ ਗਈ ਤਾਂ ਉਸਦੇ ਕੁਛ ਕੁ ਜਿਹੜੇ ਪੁਆਇੰਟ ਸੀ ਉਹ ਮੇਲ ਨਹੀਂ ਖਾਂਦੇ ਸੀ। ਸੋ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਦੋਸਤੋ, ਜਿਸ ਤਰ੍ਹਾਂ ਕਿ ਸੀ ਐਮ ਨੰਬਰ ਬਾਰਾਂ ਪੰਜ ਸੌ ਇਕੱਤੀ ਆਫ ਦੋ ਹਜ਼ਾਰ ਪੱਚੀ, ਉਸ ਤੋਂ ਬਾਅਦ ਤਰਵੰਜਾ ਉੱਨੀ ਆਫ ਦੋ ਹਜ਼ਾਰ ਚੌਵੀ, ਸਿਵਲ ਰਿਟ ਪਟੀਸ਼ਨ ਨੰਬਰ ਬਾਈ ਨੌ ਸੌ ਪਚਾਨਵੇਂ ਆਫ ਦੋ ਹਜ਼ਾਰ ਚੌਵੀ, ਇਮਰਾਨ ਹੁਸੈਨ ਅਤੇ ਹੋਰ ਬਨਾਮ ਪੰਜਾਬ ਸਰਕਾਰ ਅਤੇ ਹੋਰ। ਸੋ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਇੱਕ ਸੱਤ ਪੱਚੀ ਨੂੰ ਲਗਾਤਾਰਤਾ ਵਿੱਚ ਅਠਾਰਾਂ ਅੱਠ ਦੋ ਹਜ਼ਾਰ ਪੱਚੀ ਨੂੰ ਜਿਹੜੀ ਉਹ ਰਾਏ ਹੋਈ ਸੀ, ਉਸ ਤੋਂ ਬਾਅਦ ਅਠਾਰਾਂ ਨੌ ਨੂੰ ਇੱਕ ਜਿਹੜਾ ਪੱਤਰ ਜਾਰੀ ਕੀਤਾ ਗਿਆ, ਜਿਹੜਾ ਆਪਾਂ ਟੂ ਬੀ ਵਾਲਾ ਦੋਸਤੋ ਧਿਆਨ ਦੇ ਵਿੱਚ ਦੇ ਅੰਦਰ ਕਿ ਆਪਾਂ ਦੇਖਿਆ ਕਿ ਟੂ ਬੀ ਵਾਲਾ ਇੱਕ ਪੱਤਰ ਜਿਹੜਾ ਜਾਰੀ ਹੋਇਆ ਸੀ, ਜਿਹਦੇ ਵਿੱਚ ਪਹਿਲਾਂ ਵੀ ਜਾਰੀ ਹੋਇਆ ਸੀ, ਉਸ ਤੋਂ ਬਾਅਦ ਅਠਾਰਾਂ ਤਰੀਕ ਨੂੰ ਉਹਨਾਂ ਨੇ ਪੱਕਾ ਹੀ ਜਾਰੀ ਕਰ ਦਿੱਤਾ ਸੀ। ਪਰ ਅੱਜ ਉਸ ਨੂੰ ਜਦੋਂ ਡੀ ਡੀ ਓਜ਼ ਨੂੰ ਉਹ ਸਮਝ ਵਿੱਚ ਨਹੀਂ ਆਇਆ ਤਾਂ ਡੀ ਡੀ ਓਜ਼ ਨੇ ਸਪਸ਼ਟੀਕਰਨ ਮੰਗਿਆ ਕਿ ਇਸ ਦਾ ਕੀ ਕੀਤਾ ਜਾਵੇ, ਤਾਂ ਉਹ ਸਿੱਖਿਆ ਵਿਭਾਗ ਦੇ ਜਿਹੜੇ ਨੁਮਾਇੰਦੇ ਸੀ ਉਹਨਾਂ ਨੇ ਇੱਕ ਵਾਰੀ ਉਹ ਪੱਤਰ ਜਿਹੜਾ ਉਹ ਵਾਪਸ ਲੈ ਲਿਆ, ਕਿਉਂਕਿ ਦੋਵੇਂ ਪੱਤਰ ਆਪਸ ਵਿੱਚ ਮੇਲ ਨਹੀਂ ਖਾਂਦੇ, ਜਿਸ ਕਾਰਨ ਮਾਮਲਾ ਮੁੜ ਵਿਭਾਗ ਨੂੰ ਸਪਸ਼ਟ ਅਗਵਾਈ ਹਿੱਤ ਭੇਜਿਆ ਗਿਆ, ਜੋ ਕਿ ਹਾਲ ਦੀ ਘੜੀ ਸਰਕਾਰ ਦੇ ਵਿਚਾਰ ਅਧੀਨ ਹੈ। ਇਸ ਕਾਰਨ ਵਿਭਾਗ ਵੱਲੋਂ ਜਾਰੀ ਪੱਤਰ ਮਿਤੀ ਅਠਾਰਾਂ ਨੌ ਦੋ ਹਜ਼ਾਰ ਪੱਚੀ ਸਨਮੁਖ ਕੋਈ ਕਾਰਵਾਈ ਅਮਲ ਵਿੱਚ ਨਾ ਲਿਆਂਦੀ ਜਾਵੇ, ਜਦੋਂ ਤੱਕ ਸਰਕਾਰ ਪਾਸੋਂ ਕੋਈ ਅੰਤਿਮ ਰਾਏ ਪ੍ਰਾਪਤ ਨਹੀਂ ਹੋ ਜਾਂਦੀ। ਸੋ ਦੋਸਤੋ, ਇੱਕ ਵੱਡੀ ਜਿੱਤ ਆਪਾਂ ਕਹਿ ਸਕਦੇ ਹਾਂ, ਕਿਉਂਕਿ ਜਦੋਂ ਇੱਕ ਵਾਰੀ ਪੱਤਰ ਜਿਹੜਾ ਵਾਪਸ ਹੋ ਗਿਆ, ਸ਼ਾਇਦ ਉਹਦੇ ਲਈ ਬਹੁਤ ਘੱਟ ਚਾਂਸ ਹੁੰਦੇ ਕੋਈ ਦੁਬਾਰਾ ਪੱਤਰ ਜਾਰੀ ਹੋਵੇ, ਕਿਉਂਕਿ ਜਿਹੜਾ ਇਮਰਾਨ ਹੁਸੈਨ ਦੇ ਕੇਸ ਵਿੱਚ ਟੂ ਬੀ ਵਾਲਾ ਕੇਸ ਸੀ ਉਹ ਵਿਭਾਗ ਨੇ ਇੱਕ ਵਾਰ ਵਾਪਸ ਲੈ ਲਿਆ, ਉਸ ਦੇ ਉੱਪਰ ਵਿਚਾਰ ਕੀਤੀ ਜਾਣੀ ਹੈ, ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਜਿਹੜਾ ਕੋਈ ਫੈਸਲਾ ਆਉਂਦਾ ਉਹ ਤੁਹਾਡੇ ਸਨਮੁਖ ਆਪਾਂ ਪੇਸ਼ ਕਰਾਂਗੇ। ਸੋ ਅੱਜ ਇੱਕ ਵੱਡਾ ਜਿਹੜਾ ਧਰਨਾ ਜਾਂ ਵੱਡੀ ਰੈਲੀ ਸੈਂਤੀ ਜ਼ੀਰੋ ਚਾਰ ਅਧਿਆਪਕਾਂ ਵੱਲੋਂ ਹੋ ਰਹੀ ਹੈ। ਜਿੰਨੇ ਵੀ ਕਰਮਚਾਰੀ, ਜਿੰਨੇ ਵੀ ਅਧਿਆਪਕ ਸਾਹਿਬਾਨ, ਯੂਨੀਅਨ ਦੇ ਮੈਂਬਰ ਉਸ ਧਰਨੇ ਵਿੱਚ ਸ਼ਾਮਿਲ ਹੋਏ ਹੈ, ਚਾਹੇ ਉਹ ਆਪ ਹੋਏ ਹੈ ਜਾਂ ਉਹਨਾਂ ਦਾ ਪਰਿਵਾਰ ਦਾ ਕੋਈ ਮੈਂਬਰ ਸ਼ਾਮਿਲ ਹੋਇਆ, ਬਹੁਤ ਵਧਾਈ ਦੇ ਪਾਤਰ ਹੈ ਕਿ ਅੱਜ ਇੱਕ ਇਕੱਠ ਨੇ ਚਲੋ ਇੱਕ ਜਿਹੜਾ ਹੈਗਾ ਪੋਜ਼ੀਟਿਵ ਪੱਖ ਉਹਨਾਂ ਦਾ ਪੇਸ਼ ਕੀਤਾ ਕਿ ਇੱਕ ਉਹਨਾਂ ਦੇ ਹੱਕ ਦੇ ਵਿੱਚ ਕੋਈ ਫੈਸਲਾ ਆ ਚੁੱਕਿਆ। ਤਕਰੀਬਨ ਜਿਹੜਾ ਮੀਟਿੰਗ ਹਜੇ ਚੱਲ ਰਹੀ ਆ, ਬਾਕੀ ਫੈਸਲਾ ਉਹ ਮੀਟਿੰਗ ਖਤਮ ਹੋਣ ਤੋਂ ਬਾਅਦ ਸਾਰਿਆਂ ਵਾਸਤੇ ਜਨਤਕ ਕਰ ਦਿੱਤਾ ਜਾਊਗਾ ਕੀ ਫੈਸਲਾ ਆਉਂਦਾ ਹੈ। ਪਰਮਾਤਮਾ ਕਰੇ ਉਹ ਫੈਸਲਾ ਸਾਰੇ ਸੈਂਤੀ ਜ਼ੀਰੋ ਚਾਰ ਅਧਿਆਪਕਾਂ ਦੇ ਪਟੀਸ਼ਨਰ ਦੇ ਹੱਕ ਵਿੱਚ ਆਵੇ ਕਿ ਤੁਹਾਨੂੰ ਜਿਹੜਾ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜੀ ਉਹ ਸੈਲਰੀ ਉਹ ਦਿੱਤੀ ਜਾਣੀ ਆ। ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਅਤੇ ਯੂਨੀਅਨ ਦੇ ਮੈਂਬਰਾਂ ਦਾ, ਸਾਰੇ ਅਧਿਆਪਕ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਦੋਸਤੋ, ਅਸਲ ਵਿੱਚ ਜਿਸ ਤਰ੍ਹਾਂ ਕਿ ਨਾਅਰਾ ਵੀ ਲਗਾਇਆ ਜਾਂਦਾ ਕਿ ਜਿੱਤ ਲੜਦੇ ਲੋਕਾਂ ਦੀ, ਸੰਘਰਸ਼ ਕਰਦੇ ਲੋਕਾਂ ਦੀ, ਅਤੇ ਅਸਲ ਵਿੱਚ ਜਦੋਂ ਤੁਸੀਂ ਇੱਕ ਇਕੱਠ ਦੇ ਰੂਪ 'ਚ ਹੁੰਦੇ ਹੋ ਨਾ, ਤਾਂ ਵਾਕਈ ਸਰਕਾਰ ਨੂੰ ਝੁਕਣਾ ਪੈਂਦਾ।
ਸੋ ਤੁਸੀਂ ਵਧਾਈ ਦੇ ਪਾਤਰ ਹੋ ਸਾਰੇ। ਇੱਕ ਪੱਤਰ ਤਾਂ ਜਾਰੀ ਹੋ ਚੁੱਕਿਆ ਹੈ, ਜਲਦੀ ਹੀ ਜਿਹੜਾ ਛੇਵੇਂ ਪੇ ਕਮਿਸ਼ਨ ਵਾਲਾ ਪੱਤਰ ਵੀ ਜਾਰੀ ਹੋ ਜਾਊਗਾ। ਬਾਕੀ ਤੀਹ ਤਰੀਕ ਦੀ ਜਿਹੜੀ ਉਹ ਸੁਣਵਾਈ ਹੈ, ਉਸ ਦੇ ਉੱਪਰ ਕੀ ਫੈਸਲਾ ਆਉਂਦਾ ਹੈ, ਠੀਕ ਹੈ ਜੀ। ਇਸ ਕਰਕੇ ਜੇਕਰ ਤੁਸੀਂ ਆਪਦੇ ਹੱਕ ਲੈਣਾ ਤਾਂ ਇਕਜੁੱਟ ਰਹੋ, ਘਰਾਂ ਤੋਂ ਬਾਹਰ ਨਿਕਲੋ ਅਤੇ ਆਪਣੇ ਸੰਘਰਸ਼ਾਂ ਲਈ ਲੜੋ। ਪਰਮਾਤਮਾ ਅਤੇ ਤੁਹਾਡਾ ਸਾਥ ਦੇਊਗਾ ਜ਼ਰੂਰ, ਕਿਉਂਕਿ ਤੁਹਾਡਾ ਹੱਕ ਹੈ, ਉਹ ਤੁਹਾਨੂੰ ਮਿਲ ਕੇ ਜ਼ਰੂਰ ਰਹੂਗਾ। ਸੋ ਅਗਲੀ ਕਾਰਵਾਈ ਜਾਂ ਅਗਲੀ ਪੱਤਰ ਕੀ ਆਉਂਦਾ, ਕੀ ਜਾਣਕਾਰੀ ਨਿਕਲ ਕੇ ਆਉਂਦੀ, ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਮੀਟਿੰਗ ਅਜੇ ਚੱਲ ਰਹੀ ਹੈ, ਜਲਦੀ ਹੀ ਉਸ ਬਾਰੇ ਕੋਈ ਫੈਸਲਾ ਆਉਣ ਵਾਲਾ, ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਫਿਲਹਾਲ ਦੀ ਘੜੀ ਇਹ ਉਹਨਾਂ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰਿਓ ਜਿਹੜੇ ਥੋੜ੍ਹੀ ਟੈਨਸ਼ਨ ਦੇ ਵਿੱਚ ਸੀ ਕਿ ਇਮਰਾਨ ਹੁਸੈਨ ਵਾਲੇ ਦੇ ਉੱਪਰ ਟੂ ਬੀ ਵਾਲਾ ਜਿਹੜਾ ਫੈਕਟਰ ਉਹ ਲਗਾ ਦਿੱਤਾ ਗਿਆ, ਉਹ ਫਿਲਹਾਲ ਦੀ ਘੜੀ ਬੰਦ ਕੀਤਾ ਗਿਆ। ਧੰਨਵਾਦ।